ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ।
ਜੋੜਾ ਸੰਧੂ।
ਆਪਾਂ ਨਾ ਮਤਲਬ ਕਿ ਮੱਝਾਂ ਦੇ ਵਿੱਚ ਨਾ ਥੋੜ੍ਹਾ ਥੋੜ੍ਹਾ ਮੱਛਰ ਤੇ ਮੱਖੀ ਜਿਹੀ ਸੀ, ਤੇ ਉਹਦੇ ਵਾਸਤੇ ਆਪਾਂ ਆਹ ਲਿਆਂਦਾ ਆਲ ਆਊਟ।
ਸੰਧੂ ਆ ਮੇਰਾ ਸੰਧੂ ਹੈ।
ਮੈਂ ਕਿਹਾ ਲਾ ਕੇ ਵੇਹਣੇ ਆ। ਮੇਰੇ ਨਾਲ ਦਾ ਬੇਲੀ ਤਾਂ ਆਂਹਦਾ ਸੀ ਵੀ ਬਰਾਂਡਾ ਜ਼ਿਆਦਾ ਖੁੱਲ੍ਹਾ, ਇਹਦੇ 'ਚ ਕੰਮ ਨਹੀਂ ਕਰਨਾ। ਤੇ ਮੈਂ ਕਿਹਾ ਯਾਰ ਵੇਖੀ ਜਾਊ, ਤਜਰਬਾ ਤਾਂ ਕਰੀਏ ਕਿ ਨਹੀਂ।
ਇਹਨੇ ਇਕੱਲੇ ਨੇ ਨਹੀਂ ਬਣਾਇਆ ਬਣਾਇਆ ਭਰਾਵਾ, ਮੈਂ ਵੀ ਬਣਾਇਆ, ਮੈਂ ਵੀ ਆਉਂਗਾ।
ਹਾਂ, ਤੇ ਇਹ ਤੂੰ ਵੀ ਆਣਾ ਸੀ ਰਹਿਣ ਦੇ, ਇਹਨੇ ਕੰਮ ਨਹੀਂ ਕਰਨਾ।
ਇਹਨੇ ਨਹੀਂ ਯਾਰ ਕਰਨਾ ਕਿਉਂ ਨਹੀਂ, ਮੈਂ ਪਤਾ ਕੰਮ ਪਤਾ ਕੀ ਆ ਨਾ ਮੈਂ, ਹਾਂ ਮੈਂ ਇਹ ਕਹਿੰਦਾ ਵੀ ਖੁੱਲ੍ਹਾ ਬਰਾਂਡਾ ਕੰਮ ਤਾਂ ਇਹ ਕਰੂਗੀ, ਪਰ ਕਰੂਗੀ ਮੰਨ ਲਓ ਆਪਣਾ ਬਾਂਦਰ ਕੇ ਸਿਸਟਮ ਯਾਰ ਇੱਧਰ ਬੰਦ ਕਰ, ਓਨਾ ਹੀ ਸਹੀ।
ਤੇ ਇਹਨੇ ਤੇ ਇਹਨਾਂ ਇਹ ਆ ਵੀ ਖੁੱਲ੍ਹੇ ਬਰਾਂਡੇ ਕਰਕੇ ਯਾਰ ਆਪਾਂ ਉਹ ਬੰਦ ਕਰ ਦੇਣਾ, ਜਿੰਨਾ ਕਰੂ ਓਨਾ ਹੀ ਸਹੀ, ਪਤਾ ਲੱਗ ਜੂਗਾ ਨਾ ਕੀ ਬਣਦਾ।
ਬਾਕੀ ਮੱਖੀ ਨੂੰ ਵੀ ਕਰਦੀ ਏ, ਮੱਖੀ ਵੀ ਨਹੀਂ ਬਹਿਣ ਦਿੰਦੀ।
ਹਾਂ, ਆਪਾਂ ਉਹ ਤਜਰਬਾ ਹੀ ਕਰਨ ਲੱਗੇ ਹਾਂ।
ਹਾਂ,
ਤੇ ਬਲਬ ਆਪਾਂ 200 ਵਾਟ ਦੇ ਲਾ ਤੇ, ਇੱਕ ਉਧਰ ਜਿਹੜਾ ਉਹ ਵੀ ਆਪਾਂ 200 ਵਾਟ ਦਾ ਲਾ ਤਾ, ਉਹ ਵੀ 200, ਦੋ ਬਲਬ ਆਪਾਂ ਵਿਚਾਲੇ ਹੋਰ ਲਵਾਉਣੇ ਇੱਥੇ।
ਉਹ ਤਾਂ ਆਪਾਂ ਵਧੀਆ ਕੀਤਾ। ਲਵਾਉਣੇ ਆਪਾਂ ਚਿੱਟੇ ਹੀ ਕੱਚ ਵਾਲੇ, ਜਿਹੜੇ ਦੂਜੇ ਬਲਬ ਆ ਨਾ ਉਹ ਗਰਮੈਸ਼ ਨਹੀਂ ਦਿੰਦੇ, ਜਿਹੜੇ ਆਪਾਂ ਲਏ ਨਾ ਕੱਚ ਦੇ, ਇਹ ਜਿਹੜੇ ਆ ਇਹ ਸੇਕ ਬੜਾ ਦਿੰਦੇ ਅੰਦਰ, ਕਮਰਾ ਨਿੱਘਾ ਰੱਖਦੇ।
ਹਾਂ, ਨਾ ਨਾ LED। ਹਾਂ, 200 ਵਾਟ ਵਾਲੇ, 200 ਵਾਟ ਵਾਲੇ, 200 ਵਾਟ ਵਾਲੇ ਵੀ ਆਪਾਂ ਇਹਦੇ ਦੋ।
200 ਵਾਟ ਵਾਲੇ। ਹਾਂ
ਪਤਾ ਕੀ ਹੈ, ਠੰਡ ਬਹੁਤ ਜੇ ਐਤਕੀ, ਖਾਸ ਕਰਕੇ ਮੱਝਾਂ ਵਾਲੇ ਵੀਰ, ਮੱਝਾਂ ਵਾਲੇ ਵੀਰ ਜ਼ਰੂਰ ਬਲਬ ਜਿਹੜੇ ਲਾਓ, ਮਤਲਬ ਕਿ ਬਰਾਂਡੇ ਦੇ ਵਿੱਚ, ਆਪਦੇ ਬਰਾਂਡੇ ਦੇ ਹਿਸਾਬ ਦੇ।
ਹਾਂ ਹਾਂ, ਮੱਛਰ ਤੋਂ।
ਸਾਡਾ ਜਿਹੜਾ ਇਹਨਾਂ ਮੱਝਾਂ ਵਾਲਾ ਬਰਾਂਡਾ, ਬਾਕੀ ਦੂਜਾ ਸ਼ੈੱਡ ਵੱਖਰਾ, ਜਿਹੜਾ ਇਹਨਾਂ ਮੱਝਾਂ ਵਾਲਾ ਬਰਾਂਡਾ ਨਾ, ਉਹਦੇ ਵਿੱਚ ਆਪਣੀਆਂ 4-5 ਮੱਝਾਂ ਨੇ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਉਹਨਾਂ ਦੇ ਉੱਤੇ ਆਪਾਂ ਦੋ ਬਲਬ ਲਾਤੇ ਨੇ। ਇੱਕ ਅਸੀਂ ਹੁਣ ਲਾਉਣ ਲੱਗੇ ਹਾਂ, ਹੋਲਡਰ ਖਾਲੀ ਆ। ਕੱਲ੍ਹ ਨੂੰ ਮਿਸਤਰੀ ਨੂੰ ਕੀਤਾ ਫੋਨ, ਤਿੰਨ ਤੋਂ ਚਾਰ ਹੋਲਡਰ ਹੋਰ ਲਾ ਕੇ ਅਸੀਂ ਬਲਬ ਲਾ ਰਹੇ ਹਾਂ ਇਹਦੇ ਵਿੱਚ। ਨਿੱਘ ਜ਼ਰੂਰ ਦਿਓ ਪਸ਼ੂਆਂ ਨੂੰ, ਤੇ ਇਹ ਬਹੁਤ ਜ਼ਰੂਰੀ ਜੇ।
ਇੱਕ ਸਾਡੀ ਵੈਸੇ ਸਕੀਮ ਹੈ, ਜੇ ਸਾਡੀ ਹੋ ਗਈ ਪਾਸ ਫਿਰ ਤੁਹਾਨੂੰ ਹੋਰ ਸਿਸਟਮ ਵਿਖਾਵਾਂਗੇ।
ਤੇ ਹਾਂ,
ਜਿਹੜੇ ਬਲਬ ਤੁਸੀਂ ਇਸ ਤਰ੍ਹਾਂ ਲਾਏ ਆ ਕਿ ਨਹੀਂ, ਇਹਨਾਂ ਨੂੰ ਤਾਰ ਲੈ ਲਓ, ਲੰਮੀ ਪਾ ਦਿਓ, ਠੀਕ ਆ। ਉਹਦੇ ਵਿੱਚ ਜਿਵੇਂ ਹੁਣ ਆਹ ਸਾਡੇ ਚਾਰ ਆ ਡੰਗਰ, ਚਾਰ ਮੱਝਾਂ ਆਪਣੇ ਕੋਲ, ਠੀਕ ਆ। ਜਿਵੇਂ ਇਸ ਗਾਡਰ ਨਾਲ ਇੱਕ ਇੱਥੇ ਆ ਗਿਆ ਬਲਬ, ਇੱਕ ਉਹ ਮੱਝ ਦੇ ਉੱਤੇ ਆ ਗਿਆ, ਇੱਕ ਅਗਲੀ ਤੇ ਆ ਗਿਆ, ਇੱਕ ਅਗਲੀ ਤੇ ਆ ਗਿਆ। ਇਹ ਸਿਸਟਮ ਸਭ ਤੋਂ ਤਗੜਾ ਤੇ ਵਧੀਆ, ਕਿਉਂਕਿ ਨਿੱਘ ਬਹੁਤ ਜ਼ਿਆਦਾ ਗਰਮੈਸ਼ ਦਿੰਦਾ ਡੰਗਰ।
ਸਿਸਟਮ ਤਾਂ ਹੈਗਾ ਤਗੜਾ। ਤੇ ਮੈਂ ਤੇਰੀ ਹੁਣ ਗੱਲ ਟੋਕਣ ਲੱਗਾ ਇੱਕ।
ਹਾਂਜੀ,
ਜੇ ਜਿਹੜਾ ਬਲਬ ਤੂੰ ਆਣਾ ਨਾ ਉਵੇਂ, ਉਹ ਔਖਾ ਹੋ ਜਾਣਾ ਕੰਮ। ਬਲਬ ਇਸ ਤਰ੍ਹਾਂ ਪਿੱਛੇ ਲੱਗ ਜਾਣ ਤਾਂ ਵੀ ਸਹੀ, ਅੱਗੇ ਲੱਗ ਜਾਣ। ਇਹ ਉਹਦਾ ਕਾਰਨ ਪਤਾ ਕੀ ਹੈ? ਮੱਝ ਪੂਛ, ਜੇ ਇਹਨੇ ਪੂਛ ਮਾਰਤੀ ਬਲਬ ਟੁੱਟ ਜਾਣਾ, ਜੇ ਛਿੱਟੇ ਪੈ ਗਏ ਉਹ ਸੜ ਜਾਣਾ।
ਹਾਂ,
ਤੇ ਜੇ ਮੰਨ ਲਾ ਪੂਛ ਮਾਰੀ ਬਲਬ ਟੁੱਟ ਗਿਆ, ਉਹ ਕੱਚ ਏ।
ਬਿਲਕੁਲ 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 ਸਹੀ ਸਹੀ।
ਹਾਂ, ਆਹ ਚੀਜ਼ ਵੀ ਨੋਟ ਹੈ, ਠੀਕ ਹੈ ਕਿ ਨਹੀਂ? ਤੇ ਆਹ ਆਪਾਂ ਲੱਗੇ ਹੁਣ ਫਿੱਟ ਕਰਨਾ, ਇਹ ਹੁੰਦਾ ਨਾ ਆ ਵੇ, ਇਹਨੂੰ ਦੱਸੀ ਜਾਈਂ।
ਹਾਂ ਹਾਂ, ਐਂ ਬਸ ਕੱਸ ਦੇ, ਕੱਸਣ ਵਾਲਾ ਬਸ ਕੱਸਿਆ ਗਿਆ।
ਤੇ ਆਹ ਲਓ ਜੀ, ਓਕੇ ਹੋ ਗਿਆ।
ਹਾਂ, ਹੋ ਗਿਆ। ਤੇ ਆਹ ਇਹਨੂੰ ਲਾ ਦੋ ਹੁਣ ਬਲਬ 'ਚ। ਇਹ ਆਪਣੇ ਸੱਚ ਸਾਲੇ ਹੋਲਡਰ ਦੂਜੇ
ਇਹ ਸਭ ਕੁਝ ਹੈਗਾ। ਉਹ ਪਲੱਗ ਕਿੱਡੇ ਨੇ ਇਹ, ਜੋਦੇ ਨੱਕ 'ਚ ਨਾ ਲਾ ਦਈਏ, ਜੋਦੇ ਨੱਕ 'ਚ ਐਂ ਕਰਕੇ ਖੜਾ ਰਹੇ।
ਆਹੋ, ਉਹ ਪਲੱਗ ਹੈਗੇ। ਹਾਂ ਹਾਂ, ਆਹੋ ਹਾਂ, ਨੱਕੇ ਲਾ ਦਈਏ।
ਏ ਬੋਲਿਆ ਨਹੀਂ ਕੁਛ ਆਪਣੀ, ਲਿਆ ਉੱਧਰ ਲਾਈਏ।
ਜਿਹੜੀ ਚੱਲਦਾ, ਉਹ ਚੱਲਦਾ ਵੇ, ਇਹਨੇ ਬੱਤੀ ਦੇਣੀ ਆ, ਇਹਨੇ ਜਗੂਗੀ ਬੱਤੀ ਜਗੂ।
ਜੋਦੇ ਉਧਰ ਪਤਾ ਕੀ ਆਂਦਾ ਸੀ ਗੁਰਨਾਮ, ਜਿੱਦਣ ਬੱਤੀ ਵਾਲੇ ਦਾ ਆਪਾਂ ਕੰਮ ਕਰਾਇਆ, ਇਹ ਪਤਾ ਕੀ ਆਂਦਾ ਸੀ?
ਹਾਂ ਹਾਂ ਹਾਂ, ਮੈਂ ਤੂੰ ਧੋ ਦੇ ਸਿਆਣੇ ਹੱਥੀਂ।
ਆਂਹਦਾ ਇਹਨੂੰ ਧੋ ਦੋ। ਤੂੰ ਹੀ ਆਣਾ। ਤੂੰ ਆਣਾ ਆ ਤੂੰ।
ਤੂੰ ਐਂ ਕਰ, ਡਿੱਕ ਪੁੱਟ ਆਪਣਾ, ਡਿੱਕ ਪੁੱਟ, ਡਿੱਕ ਦੀ ਥਾਂ ਤੇ ਇਹਨੂੰ ਲਾ।
ਭਰਾਵਾ, ਡਿੱਕ ਦਾ ਸ਼ੂ ਪੁੱਟਣਾ ਕਿ ਡਿੱਕ ਪੁੱਟਣਾ?
ਆਹੋ, ਡਿੱਕ ਦਾ ਸ਼ੂ।
ਹਾਂ, ਤੂੰ ਤਾਂ ਨਾ ਡਿੱਕ ਪੁੱਟ।
ਓਏ ਆਹੋ, ਸ਼ੂ ਜਾਂ ਤੇ ਡਿੱਕ ਜਾਂ ਇੱਕੋ ਗੱਲ ਆ।
ਆਹ ਜਗ ਪਈ ਉਹ ਲਾਲ ਬੱਤੀ।
ਆਹੋ, ਜਗ ਜਗ ਪਈ, ਜਗ ਪਈ।
ਬਣੀ ਨਾ ਯਾਰ, ਮੈਂ ਹੀ ਮੱਛਰ ਵਾਲਾ ਲਾਇਆ, ਤੂੰ ਹੀ ਪੁੱਛਾਂ ਮਾਰਦੀਆਂ ਇਹ ਕਮਲੀਆਂ ਕਿਸੇ ਥਾਂ ਦੀਆਂ। ਹੁਣ ਫੁੱਲ ਤੇ ਰਹਿਣ ਦੇਈਏ।
ਹੋਰ ਹੁਣ ਤੇ ਕਿ ਵਧੀਆ।
ਆ ਚੱਲ ਲੱਗ ਜੂ।
ਲੈ ਭਾਊ, ਤੇਰੀ ਮਾੜੀ ਕੁ ਫੋਟੋ ਲੈ।
ਆਹਾ, ਇਹ ਸ਼ਰਮਾਂਦੀ ਹੈਗੀ, ਸਿੱਧੀ ਹੋਣੀ ਹੈਗੀ। ਇੱਧਰ ਮੂੰਹ ਕਰੀ ਸਾਫਾ।
ਇਹ ਗਾਣਾ ਬੜਾ ਗਾਉਂਦੀ ਹੈਗੀ।
ਸਾਫਾ ਬੜਾ ਸੋਹਣਾ ਕਰਨੇ।
ਇੱਕ ਇਹ ਪੱਗ ਬੜੀ ਸੋਹਣੀ ਬੰਨ੍ਹਦੀ ਹੈਗੀ।
ਇੱਕ ਗਾਣਾ ਸੁਣਾ ਦੇ ਨਿੱਕਾ ਜਿਹਾ ਕੋਈ ਵੀ।
ਇੱਕ ਇਹ ਕਲਾਕਾਰ ਵੀ ਹੈਗੀ।
ਪੰਜਾਬੀ ਚ ਸੁਣਾ।
ਪੰਜਾਬੀ ਚ ਵੀ ਗਾਣਾ ਗਾਉਂਦੀ ਹੈਗੀ।
ਅੱਧਾ ਪੰਜਾਬੀ ਚ, ਅੱਧਾ ਅੰਗਰੇਜ਼ੀ, ਹਿੰਦੀ ਚ।
ਕਿਹੜਾ ਸੁਣਾ?
ਕੋਈ ਜਿਹੜਾ ਜੀ ਕਰਦਾ, ਜਿਹੜਾ ਤੇਰੇ ਦਿਲ ਨੂੰ, ਜਿਹੜਾ ਤੇਰੇ ਇੱਥੋਂ ਨਿਕਲਦਾ ਨਾ, ਜਿਹੜਾ
ਹਾਂ, ਜਿਹੜਾ ਜੋੜ ਜੜੂਗਾ ਇਹ ਕੀਤਾ ਈ ਉਹ।
ਸੁਣਾ।
ਓਹੋ, ਮਾੜੀ ਰੋਕਿਆ ਵੀਡੀਓ।
ਹਾਂ ਹਾਂ, ਰੋਕ ਲਈ ਨੇ।
ਚੱਲਣ ਦੇ। ਹਾਂ, ਸੁਣਾ, ਗਾਣਾ ਸੁਣਾ ਵਧੀਆ ਜਿਹਾ ਕੋਈ।
ਜੇ ਧਰਮਪ੍ਰੀਤ ਗਾਣਾ ਗਾਉਂਦੀ ਹੈਗੀ ਤੇ ਮੈਂ ਵੀ ਗਾਣਾ ਗਾਉਂਦੀ ਹੈਗੀ। ਐਨਾ ਕਦੇ ਵੀ ਨਹੀਂ ਰੋਇਆ, ਐਨਾ ਕਦੇ ਵੀ ਨਹੀਂ ਰੋਇਆ, ਜਿੰਨਾ ਕੱਲ੍ਹ ਤੈਨੂੰ ਰੋਇਆ ਨੀ ਮੈਂ ਯਾਦ ਕਰਕੇ, ਐਨਾ ਕਦੇ ਵੀ ਨਹੀਂ ਰੋਇਆ।
ਸੱਚੀ ਜੇ ਕਿਤੇ ਧਰਮਪ੍ਰੀਤ ਹੁੰਦਾ ਨਾ ਜਿਉਂਦਾ, ਉਹਨੇ ਵਾਕਿਆ ਹੀ ਰੋਣ ਲੱਗ ਪੈਣਾ ਸੀ।
ਗਾਣਾ ਗਾਉਂਦੀ ਹੈਗੀ ਤੇ ਮੈਂ ਵੀ ਗਾਣਾ ਗਾਉਂਦੀ ਹੈਗੀ।
ਤੇ ਤੂੰ ਮੰਨਦਾ ਕਿਹਨੂੰ ਐ?
ਮੈਂ ਭਗਵੰਤ ਮਾਨ ਨੂੰ ਮੰਨਦਾ।
ਮੈਂ ਤੂੰ ਕਿਹਨੂੰ ਮੰਨਦਾ?
ਭਗਵੰਤ ਮਾਨ।
ਭਗਵੰਤ ਮਾਨ ਮੰਨਦੇ ਜੇ? ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।